ਇਹਦੀ ਇੱਕ ਹੋਰ ਗੱਲ ਆ, ਜਦੋਂ ਤੱਕ ਇਹਨਾਂ ਡੇਰੇਦਾਰਾਂ ਨੂੰ ਇਹ ਨਹੀਂ ਲੱਗਾ, ਡੇਰੇਦਾਰਾਂ ਨੂੰ ਜਾਂ ਜਿਨ੍ਹਾਂ ਦੀ ਵੀ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਦੇ ਪ੍ਰਚਾਰ ਦਾ ਕੋਈ ਅਸਰ ਵਾ, ਇਹਨਾਂ ਨੇ ਪਹਿਲਾਂ ਵਿਰੋਧ ਵੀ ਨਹੀਂ ਕੀਤਾ।
ਜੀ ਜੀ।
ਪ੍ਰਚਾਰ ਤੇ 20 ਸਾਲ ਤੋਂ ਅਸੀਂ ਕਰਦੇ ਆ ਰਹੇ, ਇਹੋ ਹੀ ਕਰਦੇ ਆ ਰਹੇ ਜਿਹੜਾ ਹੁਣ ਕਰਦੇ ਆ।
ਜੀ।
ਇਹਨਾਂ ਨੂੰ 5-7 ਸਾਲ ਤੱਕ ਤੇ ਲੱਗਾ ਹੀ ਨਹੀਂ।
ਹਾਂਜੀ।
ਜਦੋਂ ਲੱਗਾ ਵੀ ਸੰਗਤਾਂ 'ਚ ਅਸਰ ਹੋਣਾ ਸ਼ੁਰੂ ਹੋਇਆ ਵੀ ਸਾਡੀਆਂ ਤਾਂ ਕੰਮ ਖਰਾਬ ਹੋ ਜਾਏਗਾ, ਇਹਨਾਂ ਨੇ ਫਿਰ ਵਿਦੇਸ਼ ਤੋਂ ਪਹਿਲੀ ਵਾਰ ਮੇਰਾ ਕੈਨੇਡਾ ਵਿਰੋਧ ਹੋਣਾ ਸ਼ੁਰੂ ਹੋਇਆ ਸੀ, ਜਦੋਂ ਮੇਰੀ ਇਹਨਾਂ ਨੇ ਅਕਾਲ ਤਖਤ ਵਾਲੇ ਬੰਨੇ ਭੱਜੇ ਆ।
ਜੀ। ਜੀ।
ਫਿਰ ਅਮਰੀਕਾ 'ਚ ਵੱਖ-ਵੱਖ ਦੇਸ਼ਾਂ 'ਚ ਵਿਰੋਧ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਠੀਕ ਆ, ਭਾਵੇਂ ਭਾਈ ਰਣਜੀਤ ਸਿੰਘ ਢੱਡਰੀਆਂ ਦੀ ਆਪਾਂ ਗੱਲ ਕਰੀਏ, ਭਾਵੇਂ ਭਾਈ ਪੰਥਪ੍ਰੀਤ ਸਿੰਘ ਪਿੱਛੇ ਜਰਮਨ ਫਰੈਂਕਫਰਟ ਗੁਰਦੁਆਰੇ ਉਹਨਾਂ ਦਾ ਵਿਰੋਧ ਹੋਇਆ ਵਾ, ਜਾਂ ਭਾਈ ਰਣਜੀਤ ਸਿੰਘ ਦਾ ਉਹਨਾਂ ਨੇ ਜਿਹੜਾ ਬੰਦਾ ਜਿਹੜਾ ਵਾ ਉਹ ਮਾਰਤਾ ਵਾ।
ਜੀ। ਜੀ।
ਇਹ ਜਿਹੜੀਆਂ ਘਟਨਾਵਾਂ ਇਸ ਗੱਲ ਦਾ ਕਾਰਨ ਵਾ ਵੀ ਇਹ ਇੰਨੇ ਘਬਰਾ ਚੁੱਕੇ ਆ ਵੀ ਅਸੀਂ ਇਹਨਾਂ ਪ੍ਰਚਾਰਕਾਂ ਨੂੰ ਹੀ ਨੱਪ ਲਈਏ ਜਿਨ੍ਹਾਂ ਦੇ ਕੋਲੋਂ ਸਾਨੂੰ ਲੱਗ ਰਿਹਾ ਵੀ ਇਹ ਗੁਰਮਤਿ ਦੀ ਗੱਲ ਕਰ ਰਿਹਾ।
ਜੀ।
ਇਹ ਤਾਂ ਹੁਣ ਤਹਿਯਾਬ ਕਰਨਾ ਪੈਣਾ ਵਾ ਕਿ ਜਦੋਂ ਸੰਗਤਾਂ ਹੁਣ ਸੱਚ ਦਾ ਜਿਹੜਾ ਵਾ ਨਾ ਉਹ ਜਿਹੜਾ ਸੂਰਜ ਚੜ੍ਹ ਚੁੱਕਾ ਵਾ, ਸੰਗਤਾਂ ਨੂੰ ਹੁਣ ਦੱਸਣਾ ਬੜਾ ਸੌਖਾ ਵੀ ਤੁਸੀਂ ਆਪੇ ਜੱਜਮੈਂਟ ਕਰੋ ਕੌਣ ਸਹੀ ਆ ਤੇ ਕੌਣ ਗਲਤ ਵਾ।
ਜੀ। ਜੀ।
ਕਿਉਂਕਿ ਫਰਕ ਵੇਖੋ ਕੀ ਆ, ਇਹ ਸਾਡਾ ਨਾਂ ਲੈ ਲੈ ਕੇ ਪ੍ਰਚਾਰ ਕਰਦੇ ਆ ਵੀ ਆਹ ਪ੍ਰਚਾਰਕਾਂ ਨੂੰ ਸੁਣੋ, ਅਸੀਂ ਕਹਿੰਦੇ ਸੁਣੋ, ਬਾਬਿਆਂ ਨੂੰ ਸੁਣੋ, ਜੱਜਮੈਂਟ ਕਰੋ ਕੌਣ ਸਹੀ ਆ ਤੇ ਕੌਣ ਗਲਤ ਆ।
ਜੀ। ਜੀ। ਹਾਂਜੀ। ਜੀ। ਜੀ।
ਵੀ ਜੇ ਬਾਬੇ ਪ੍ਰਚਾਰ ਕਰਦੇ Gurbani ਦੀ ਕਸੌਟੀ ਤੇ ਲਾ ਕੇ ਪਰਖ ਵੇਖ ਲਓ Gurbani ਕਹਿੰਦੀ ਕੀ ਆ।
ਜੀ।
ਕੱਚ ਘੜ ਇਤਿਹਾਸ ਨਾ ਜਾ ਰਿਹਾ, ਟੇਢੀਆਂ ਮੇਢੀਆਂ ਗੱਲਾਂ ਸਾਡੇ ਸਾਹਮਣੇ ਪਰੋਸੀਆਂ ਜਾ ਰਹੀਆਂ।
ਜੀ। ਜੀ।
Gurbani ਅਜੇ ਤੱਕ ਬਹੁਤ ਲੋਕ ਵਾ ਜਿਨ੍ਹਾਂ ਨੇ Gurbani ਨੂੰ ਕਦੀ ਪੜ੍ਹ ਕੇ ਨਹੀਂ ਸੀ ਵੇਖਿਆ।
ਬਿਲਕੁਲ ਜੀ।
ਜਿਉਂ-ਜਿਉਂ Gurbani ਪਰਿਵਾਰ ਪੜ੍ਹਦੇ ਜਾ ਰਹੇ ਆ, ਇਹਨਾਂ ਦੇ ਥੱਲੇੋਂ ਨਿਕਲਦੇ ਜਾ ਰਹੇ ਆ, ਉਹ ਆਪ ਸਿੱਧੇ Gurbani ਨਾਲ ਜੁੜ ਰਹੇ।
ਜੀ।
ਇਹਨਾਂ ਨੂੰ ਹੁਣ ਡਰ ਇਹ ਪੈ ਗਿਆ ਵੀ ਜੇ ਅਸੀਂ ਇਹਨਾਂ ਪ੍ਰਚਾਰਕਾਂ ਨੂੰ ਨਾ ਰੋਕਿਆ ਤੇ ਹੌਲੀ ਹੌਲੀ ਸਾਡੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਬੰਦ ਹੋ ਜਾਣੀਆਂ।
ਤੁਸੀਂ ਇੱਥੇ ਸਪੇਨ ਵਿੱਚ ਦੇਖਿਆ ਕਿ ਮੇਰਾ ਖਿਆਲ ਵੀ ਜਿੰਨੇ